ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਹਾਂ ਜੀ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਇੱਥੇ ਆਪਾਂ ਪੀ ਕੇ ਚਾਹ ਪਾਣੀ ਤੇ ਭਾਂਡੇ ਭੁੰਡੇ ਕਰਤੇ ਸਾਫ਼, ਤੇ ਇੱਥੇ ਆਪਾਂ ਗੁੰਨ ਕੇ ਰੱਖਤਾ ਆਟਾ ਜੀ। ਤੇ ਉਦੋਂ ਬਾਅਦ ਕਰਨੇ ਧੋਣੇ ਆਪਾਂ ਕੱਪੜੇ ਜੀ। ਤੇ ਮੇਰੇ ਪੌਣੇ ਵੀ ਧੋਣੇ ਵਾਲੇ ਪਏ ਆ ਜੀ, ਅੱਜ ਆਪਾਂ ਉਹ ਵੀ ਚੱਕ ਲਾਂਗੇ ਜੀ। ਤੇ ਪੌਣੇ ਆਪਾਂ ਨੂੰ ਡੇਲੀ ਧੋਣੇ ਚਾਹੀਦੇ ਜੀ, ਤੇ ਪਸੀਨੇ ਨਾਲ ਰੋਟੀਆਂ ਚੋਂ ਮੁਸ਼ਕ ਆਉਣ ਲੱਗ ਜਾਂਦੀ ਹੈ ਜੀ, ਤੇ ਪੌਣੇ ਗੰਦੇ ਹੋ ਜਾਂਦੇ ਆ ਜਲਦੀ ਜੀ, ਤੇ ਡੇਲੀ ਧੋਣੇ ਚਾਹੀਦੇ ਜੀ। ਇੱਧਰ ਆ ਗਏ ਸੀ ਆਪਾਂ ਮਸ਼ੀਨ ਕੋਲੇ ਜੀ। ਮਸ਼ੀਨ 'ਚ ਪਾਤੇ ਆਪਾਂ ਸਰਫ, ਤੇ ਹੁਣ ਪਾਣੀ ਪਾ ਕੇ ਤੇ ਫਿਰ ਪਾ ਦਾਂਗੇ ਜੀ ਆਪਾਂ ਕੱਪੜੇ। ਤੇ ਕੱਪੜੇ ਪਾ ਕੇ ਫਿਰ ਆਪਾਂ ਕਰਨੇ ਆ ਜੀ ਅੱਜ। ਤੇ ਝਾੜੂ ਪੋਚਾ ਆਪਣਾ ਵੈਸੇ ਹੋ ਗਿਆ, ਤੇ ਥੋੜ੍ਹਾ ਕੰਮ ਰਹਿ ਗਿਆ ਤੇ ਥੋੜ੍ਹਾ ਆਪਣਾ ਹੋ ਗਿਆ। ਤੇ ਆਪਾਂ ਨੂੰ ਐਂ ਹੁੰਦਾ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਆਪਾਂ ਕੰਮ ਸਮੇਟ ਦਈਏ ਜੀ। ਤੇ ਇੱਥੇ ਨਾਲੇ ਅੱਜ ਮੇਰੇ ਪਏ ਆ ਕੋਲੇ ਕੱਪੜੇ ਤੈਅ ਲਗਾਣੇ ਵਾਲੇ, ਉਹ ਲਗਾਵਾਂਗੇ ਜੀ ਤੈਅ। ਤੇ ਰੋਟੀ ਪਹਿਲਾਂ ਆਪਾਂ ਕੱਪੜਿਆਂ ਨੂੰ ਧੋ ਲਾਂਗੇ ਜੀ, ਫਿਰ ਬਣਾਵਾਂਗੇ ਆਪਾਂ ਰੋਟੀ। ਰੋਟੀ ਤੋਂ ਬਾਅਦ ਧੋਵਾਂਗੇ ਜੀ, ਲਾਵਾਂਗੇ ਜੀ ਆਪਾਂ ਕੱਪੜਿਆਂ ਦੀ ਤੈਅ। ਤੇ ਚਲੋ ਜੀ। ਤੇ ਇਹ ਚਿੱਟੀ ਸ਼ਰਟ ਸੀ ਜੀ, ਆਪਾਂ ਇਹ ਅਲੱਗ ਧੋਵਾਂਗੇ ਜੀ, ਤੇ ਵਿੱਚ ਨਹੀਂ ਆਪਾਂ ਪਾਉਂਦੇ। ਪਤਾ ਕਿਆ, ਕੱਪੜਿਆਂ 'ਚੋਂ ਕਈ ਵਾਰੀ ਪੈਂਟਾਂ 'ਚੋਂ, ਲੀਲੀਆਂ 'ਚੋਂ ਰੰਗ ਰੁੰਗ ਨਿਕਲ ਜਾਂਦਾ ਜੀ, ਤੇ ਫਿਰ ਐਂ ਆ ਵੀ ਰੰਗ ਚੜ੍ਹਨੇ ਦਾ ਵੀ ਡਰ ਆ ਜੀ। ਤੇ ਆਪਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਤਾਂ ਸੁੱਕਣੀ ਪਾ ਦਾਂਗੇ ਜੀ। ਤੇ ਚਲੋ ਜੀ, ਕੱਪੜੇ ਜਿਹੜਾ ਪਾਣੀ ਸਾਫ਼ ਹੀ ਸੀ ਜੀ, ਇੰਨੀ ਗੰਦੀ ਨਹੀਂ ਸੀ ਟੀ-ਸ਼ਰਟ। ਤੇ ਇਹ ਵੀ ਆਪਾਂ ਵਿੱਚ ਹੀ ਪਾਤਾ ਜੀ, ਸਰਫ ਵਾਲਾ ਕਾਹਨੂੰ ਆਪਾਂ ਨਹੀਂ ਖਰਾਬ ਕਰਨਾ ਸੀ, ਗੇਰਨਾ ਸੀ। ਤੇ ਆਪਾਂ ਕੱਪੜਿਆਂ ਨੂੰ ਦੋ ਗੇੜੇ ਲੱਗ ਗਏ ਜੀ, ਤੇ ਉਹਨਾਂ ਨੂੰ ਵੀ ਆਪਾਂ ਕੱਢ ਲਾਂਗੇ ਜੀ। ਤੇ ਜੇ ਆਪਣੇ ਪੌਣੇ ਸੀ ਜਿਹੜੇ, ਤੇ ਆਪਾਂ ਪੌਣਿਆਂ ਨੂੰ ਭਿਉਂ ਕੇ 10-5 ਮਿੰਟ ਰੱਖ ਦਾਂਗੇ ਜੀ ਇਹਨਾਂ ਨੂੰ, ਤੇ ਜਿਹੜੀ ਥੰਧਾਈ ਜੀ ਹੈ ਸਾਰੀ ਉਤਰ ਜੇਗੀ। ਤੇ ਕੁਛ ਮੈਂ ਇਹਦੇ ਵਿੱਚ ਕੋਸਾ ਪਾਣੀ ਲਿਆਈ ਸੀ ਜੀ ਅੰਦਰੋਂ ਗਰਮ ਕਰਕੇ, ਤੇ ਫਿਰ ਕੁਛ ਆਪਾਂ ਟੂਟੀ ਵਾਲਾ ਪਾ ਲਿਆ ਜੀ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪੌਣਿਆਂ ਨੂੰ ਧੋ ਲਾਂਗੇ ਜੀ। ਤੇ ਗਰਮੀ ਬਹੁਤ ਜ਼ਿਆਦਾ ਜੀ, ਬਸ ਐਂ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਣ ਤਾਂ ਫਿਰ ਸਿਆਲ ਦੇ ਦਿਨ ਠੀਕ ਹੈ ਨਾ, ਕੰਮ ਸਾਰਾ ਦਿਨ ਮਨ ਲੱਗਿਆ ਰਿਹਾ ਜੀ ਸਿਆਲ 'ਚ। ਤੇ ਪਰ ਐਂ ਆ ਵੀ ਛੋਟੇ ਛੋਟੇ ਦਿਨ ਆ, ਕੰਮ ਹੀ ਨਹੀਂ ਨਿਬੜਦਾ ਜੀ ਸਿਆਲਾਂ 'ਚ ਤਾਂ। ਤੇ ਗਰਮੀ 'ਚ ਬੜੇ ਬੜੇ ਦਿਨ ਆ, ਵੱਡੇ ਵੱਡੇ ਦਿਨ ਆ, ਤੇ ਇਹਨਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਪਰੇਸ਼ਾਨੀ ਗਰਮੀ ਤੇ ਮੌਸਮ, ਸੜੀ ਜਿਹੀ ਮੌਸਮ ਹੁੰਦੀ ਆ, ਨਾ ਦਿਲ ਕਰੇ ਕੰਮ ਕਰਨੇ ਨੂੰ ਗੰਦੀ ਜਿਹੀ ਮੌਸਮ 'ਚ। ਤੇ ਚਲੋ ਜੀ, ਆਪਾਂ ਹੁਣ ਕੱਪੜਿਆਂ ਨੂੰ ਕੱਢ ਕੇ ਪਾਣੀ ਦੇ ਵਿੱਚ ਦੀ, ਤੇ ਫਿਰ ਆਪਾਂ ਇਹਨਾਂ ਨੂੰ ਪਾ ਦਾਂਗੇ ਸੁੱਕਣੇ ਜੀ। ਤੇ ਇਹ ਮੇਰੀਆਂ ਬਾਹਾਂ ਨਾ, ਇਹਨਾਂ ਦੀ ਜਿਹੜੀ ਝਾਲਰ ਹੈ ਤੇ ਇਹ ਵਿੱਚ ਪਾਣੀ ਦੇ ਡੁੱਬ ਜਾਂਦੀਆਂ। ਇਹਨਾਂ ਨੂੰ ਆਪਾਂ, ਮੈਂ ਜਦੋਂ ਕੋਈ ਕੰਮ ਕਰਨਾ ਹੁੰਦਾ, ਇਹਨਾਂ ਨੂੰ ਉੱਪਰ ਕਰ ਲੈਂਦੇ ਹਾਂ। ਤੇ ਕਈ ਵਾਰੀ ਮੈਂ ਭਾਂਡੇ ਤਾਂ ਸਾਫ਼ ਕਰਦੀ ਹਾਂ ਤੇ ਇਹ ਨਾ ਸਾਰੀਆਂ ਮੇਰੀਆਂ ਬਾਹਾਂ ਗਿੱਲੀਆਂ ਹੋ ਜਾਂਦੀਆਂ ਝਾਲਰ ਜੀ। ਤੇ ਕਈ ਵਾਰੀ ਮੈਂ ਸੋਚਦੀ ਹਾਂ ਵੀ ਇਹਨੂੰ ਨਾ ਤਾਰ ਦਾਂ, ਫਿਰ ਮੈਂ ਕਹਿ ਦਿੰਦੀ ਹਾਂ ਨਹੀਂ। ਤੇ ਮੈਂ ਚਲੋ ਜੀ, ਆਪਾਂ ਕੱਪੜਿਆਂ ਨੂੰ ਪਾ ਦਾਂਗੇ ਸੁੱਕਣੇ ਤੇ ਕੰਮ ਆਪਣੇ ਬਸ ਫਟਾਫਟ ਹੋ ਜਾਣਗੇ ਜੀ। ਤੇ ਪਹਿਲਾਂ ਬਣਾਵਾਂਗੇ ਆਪਾਂ ਰੋਟੀ। ਤੇ ਅੱਜ ਛੁੱਟੀ ਹੈ ਨਾ, ਹਰਦੀਪ ਕਈ ਵਾਰੀ ਮੰਗਣ ਲੱਗ ਜਾਂਦਾ ਮੰਮੀ ਰੋਟੀ, ਤੇ ਅੰਮ੍ਰਿਤ ਹੈ ਹੀ ਨਹੀਂ ਜੀ ਇੱਥੇ। ਤੇ ਕੱਪੜੇ ਆਪਾਂ ਧੋ ਕੇ ਫਟਾਫਟ ਸੁੱਕਣੇ ਪਾ ਕੇ ਫਿਰ, ਚਲੋ ਜੀ, ਕੱਪੜੇ ਪੈ ਗਏ ਜੀ, ਬਸ ਥੋੜ੍ਹੇ ਰਹਿ ਗਏ। ਤੇ ਕੰਮ ਤਾਂ ਜੀ ਬਸ ਐਂ ਵੀ ਕਰੇ 'ਚ ਹੀ ਸਰਦਾ ਜੀ ਬਸ ਕੰਮ। ਤੇ ਜਿਹੜੇ ਮੇਰੇ ਪੌਣੇ ਆ ਜੀ, ਮੈਂ ਪਹਿਲਾਂ ਉਹ ਧੋਵਾਂਗੀ ਜੀ। ਲਓ ਜੀ, ਮੈਂ ਪੌਣੇ ਵੀ ਧੋਣ ਲੱਗ ਗਈ ਜੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਸਾਰਾ ਇਹਨਾਂ ਦਾ ਜਿਹੜਾ, ਵੈਸੇ ਹੋਰ ਤਾਂ ਕੁਛ ਨਹੀਂ, ਇਹਦੇ ਵਿੱਚ ਜਿਹੜਾ ਘੀ ਤੇ ਘੀ ਜਿਹਾ ਹੁੰਦਾ ਨਾ, ਉਹ ਹੋ ਜਾਂਦਾ ਜੀ, ਲੱਗ ਜਾਂਦਾ। ਤੇ ਇਹਨਾਂ ਨੂੰ ਆਪਾਂ ਤਾਂ ਕਰਕੇ ਵੀ ਥੋੜ੍ਹੇ ਜਿਹੇ ਦਿਨਾਂ ਬਾਅਦ ਵੀ ਰੋਜ਼ ਦੀ ਰੋਜ਼ ਧੋਣੇ ਚਾਹੀਦੇ ਆ। ਪੌਣੇ ਮੇਰੇ ਧੋਏ ਗਏ ਜੀ। ਚੰਗੀ ਤਰ੍ਹਾਂ ਪਾਣੀ ਵਿੱਚ ਦੀ ਆਪਾਂ ਸਾਫ਼ ਪਾਣੀ ਵਿੱਚ ਦੀ ਕੱਢ ਕੇ ਫਿਰ ਪਾ ਦਾਂਗੇ ਜੀ ਆਪਾਂ ਸੁੱਕਣੇ। ਤੇ ਫਿਰ ਆਪਾਂ ਧੋਵਾਂਗੇ ਜੀ ਜਿਹੜਾ ਪਾਣੀ ਆ, ਇਹ ਸਾਰੀ ਫਰਸ਼ ਧੋ ਦਾਂਗੇ ਜੀ। ਤੇ ਜਿੱਥੇ ਆਪਾਂ ਕੱਪੜੇ ਧੋਏ ਸੀ ਜੀ, ਫਿਰ ਆਪਾਂ ਬਾਲਟੀਆਂ ਨੂੰ ਸਾਰੀਆਂ ਨੂੰ ਸਾਫ਼ ਧੋ ਕੇ ਤੇ ਆਪੋ ਆਪਦੀ ਜਗ੍ਹਾ ਤੇ ਰੱਖ ਦਾਂਗੇ ਜੀ। ਤੇ ਮੁੱਦੀਆਂ ਤੇ ਕਈ ਵਾਰ ਤਾਂ ਭਾਂਡੇ ਇਹਨਾਂ ਨੂੰ ਭਰ ਕੇ ਰੱਖਣਾ, ਜਦੋਂ ਹੁਣ 3 ਵਜੇ ਟੂਟੀ ਆਉਂਦੀ ਆ ਸਿਆਲ 'ਚ, ਤਿੰਨ ਇਹਨੇ 'ਚ ਇੱਕ ਮਹੀਨਾ 3 ਵਜੇ ਆਵਾ, ਇੱਕ ਮਹੀਨਾ ਆਵਾ 2:30 ਵਜੇ। ਤੇ ਹੁਣ 3 ਵਜੇ ਦੇ ਮਹੀਨਾ ਉਹ 3 ਵਜੇ ਆਏਗੀ ਜੀ। ਤੇ ਇੱਧਰ ਲੱਗ ਗਏ ਸੀ ਜੀ ਆਪਾਂ ਕੱਪੜੇ ਤਹਿ ਲਾਉਣ। ਤੇ ਰੋਟੀ ਆਪਾਂ ਬਣਾ ਕੇ ਖਾ ਲਈ ਜੀ ਤੇ ਕੱਪੜਿਆਂ ਨੂੰ ਲੱਗ ਗਏ ਜੀ। ਤੇ ਟਾਈਮ ਵੀ ਜ਼ਿਆਦਾ ਹੋ ਗਿਆ ਜੀ ਹੁਣ ਤਾਂ। ਤੇ ਇਹਨਾਂ ਨੂੰ ਮੈਂ ਕਿਹਾ ਚਲੋ ਇਹਨਾਂ ਨੂੰ ਤਹਿ ਲਾ ਕੇ ਰੱਖਦਾ ਜੀ, ਚ ਪਾ ਦਾਂਗੇ ਜੀ ਆਪਾਂ ਬੈਗ 'ਚ। ਤੇ ਕੱਪੜਿਆਂ ਦੀ ਆਪਣੇ ਤਹਿ ਲੱਗ ਗਈ ਜੀ। ਤੇ ਮੇਰੀ ਵੀਡੀਓ ਤੇ ਜਿਹੜੇ ਨਿਊ ਆਏ ਆ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ। ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧ ਪਾਵਾਂਗੇ ਜੀ। ਤੇ ਆਪਾਂ ਕੰਮ ਵੀ ਤਾਂ ਹੀ ਕਰੇ ਤਾਂ ਫਾਇਦਾ ਜੀ ਆਪਾਂ ਨੂੰ, ਜੇ ਆਪਾਂ ਨੂੰ ਸਪੋਰਟ ਕਰੋਗੇ ਜੀ ਤੁਸੀਂ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਸਪੋਰਟ ਕਰਨਾ ਜੀ। ਤੇ ਆਪਾਂ ਵਲੌਗ ਦਾ ਕਰਦੇ ਹਾਂ ਜੀ ਇੱਥੇ ਐਂਡ। ਤੇ ਆਪਣੇ ਹੋ ਗਏ ਜੀ ਕੱਪੜੇ।